parminder singh dhindsa, ਤੁਸੀਂ ਦੇਖ ਰਹੇ ਹੋ aone punjabi tv। ਦਰਸ਼ਕੋ, ਜੋ ਆਪਾਂ ਚਾਰ ਵਾਲਾ ਵਿਸ਼ਾ ਲੈ ਕੇ ਆਏ ਹਾਂ, ਉਹ ਬੜਾ ਮਹੱਤਵਪੂਰਨ ਹੈ। ਉਹ ਕਿਤੇ ਨਾ ਕਿਤੇ ਇੰਡੀਆ ਜਾਂ ਪੂਰੇ ਵਰਲਡ ਹੈ, ਉਹਦੇ ਨਾਲ ਰਿਲੇਟਡ ਹੈ। ਜਿਹੜਾ ਕਿ ਵਿਸ਼ਾ ਆਪਾਂ ਇਸ ਟਾਈਮ ਲੈ ਕੇ ਆ ਰਹੇ ਹਾਂ, ਉਹ ਹੈ ਜੀ ਨਸ਼ਾ ਹੈ ਕੀ ਤੇ ਕਿੰਨੇ ਤਰ੍ਹਾਂ ਦਾ ਨਸ਼ਾ ਦੇਸ਼ਾਂ ਵਿਦੇਸ਼ਾਂ ਵਿੱਚ ਕੀ ਹੁੰਦਾ ਹੈ। ਕਿ ਅਗਰ ਆਪਾਂ ਗੱਲ ਕਰੀਏ ਕਿ ਨਸ਼ਾ ਕੀ ਹੁੰਦਾ ਹੈ ਤੇ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕਿਉਂ ਹੁੰਦਾ ਹੈ, ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੀ। ਇਸ ਵਿਸ਼ੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਸਾਡਾ ਜਿਹੜਾ ਪ੍ਰੋਗਰਾਮ ਹੈ ਜੀ aone Punjabi TV power of world, ਉਹ 'ਤੇ ਟੈਲੀਕਾਸਟ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਤੁਸੀਂ ਸਾਡੇ ਪ੍ਰੋਗਰਾਮ ਨੂੰ Facebook, YouTube ਤੇ Instagram ਉਹ 'ਤੇ ਵੀ ਦੇਖ ਸਕਦੇ ਹੋ। ਤੇ ਜੋ ਪ੍ਰੋਗਰਾਮ ਹੈ, ਅਸੀਂ ਜੀ ਤੁਹਾਡੇ ਰੂਬਰੂ ਜੇ ਗੱਲ ਕਰੀਏ 2 ਵਜੇ, 4 ਵਜੇ, 2 ਵਜੇ, 4 ਵਜੇ ਤੇ 2:30 ਵਜੇ ਤੁਹਾਡੇ ਰੂਬਰੂ ਹੁੰਦੇ ਹਾਂ। ਤਾਂ ਜੋ ਅੱਜ ਆਪਾਂ ਚਾਰ ਵਾਲਾ ਵਿਸ਼ਾ ਲੈ ਕੇ ਆਏ ਹਾਂ, ਉਹ ਆਮ ਪਬਲਿਕ ਨਾਲ ਰਿਲੇਟਡ ਹੈ ਤੇ ਆਮ ਜ਼ਿੰਦਗੀਆਂ ਨਾਲ ਜੁੜਿਆ ਹੁੰਦਾ ਹੈ। ਕਿਉਂਕਿ ਅਗਰ ਆਪਾਂ ਗੱਲਬਾਤ ਕਰੀਏ ਕਿ ਨਸ਼ਾ ਹੈ ਕੀ ਹੈ, ਕਈਆਂ ਤਾਂ ਇਹ ਨਹੀਂ ਪਤਾ ਕਿ ਨਸ਼ਾ ਕੀ ਹੁੰਦਾ ਤੇ ਕਿੰਨੇ ਪ੍ਰਕਾਰ ਦਾ ਹੁੰਦਾ, ਤੇ ਅਗਰ ਦੇਸ਼ਾਂ ਵਿਦੇਸ਼ਾਂ ਦੀ ਗੱਲ ਕਰੀਏ ਤੇ ਉਹਦੇ ਵਿੱਚ ਹੁੰਦਾ ਕੀ ਹੈ। ਕਿਉਂਕਿ ਤੁਹਾਨੂੰ ਅਗਰ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਜ਼ਿਆਦਾਤਰ ਲੋਕ ਭੁੱਕੀ, ਫੀਮ, ਸਮੈਕ, ਬੀੜੀ, ਸਿਗਰਟ, ਜਰਦਾ, ਇਹਨੂੰ ਹੀ ਕਿਤੇ ਨਾ ਕਿਤੇ ਆਪਾਂ ਨਸ਼ਾ ਮੰਨ ਲੈਂਦੇ ਹਾਂ। ਤੇ ਉਹਦੇ ਵਿੱਚ ਹੀ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਨਸ਼ੇ ਦੇ ਵਿੱਚ ਆਪਾਂ ਕਹਿੰਦੇ ਹਾਂ ਨਸ਼ਾ ਕਰਦਾ ਹੈ ਜੀ। Punjab ਦੇ ਵਿੱਚ ਦੀ ਗੱਲ ਕਰੀਏ Punjab ਦੀ, ਤਾਂ Punjab ਦੇ ਵਿੱਚ ਜਿਹੜਾ ਨਸ਼ਾ ਹੈ, ਉਹ ਆਪਾਂ ਕਹਿੰਦੇ ਹਾਂ ਕਿ Punjab ਇਸ ਟਾਈਮ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸ ਗਿਆ। ਤਾਂ ਆਪਾਂ ਜੇ ਹੁਣ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਜਿਹੜੇ ਨਸ਼ੇ ਨੇ, ਉਹ ਜ਼ਿਆਦਾਤਰ ਦੇਖਣ ਨੂੰ ਕਿਹੜੇ ਮਿਲਦੇ ਨੇ? ਤਾਂ ਇਹਦੇ ਵਿੱਚ ਜ਼ਿਆਦਾ ਜੇ ਆਪਾਂ ਗੱਲ ਕਰੀਏ, ਸ਼ਰਾਬ ਦੇਖਣ ਨੂੰ ਮਿਲ ਜਾਂਦੀ ਹੈ, ਭੁੱਕੀ, ਫੀਮ ਹੈ, ਤਾਂ ਕੁਛ ਲੋਕ ਚਿੱਟਾ ਕਹਿ ਦਈਏ ਜਿਹਨੂੰ, ਕੈਮੀਕਲ ਨਸ਼ਾ, ਉਹ ਨਸ਼ਾ ਦੇਖਣ ਨੂੰ ਮਿਲਦਾ। ਅਤੇ ਅਗਰ ਆਪਾਂ ਬੀੜੀ, ਸਿਗਰਟ, ਜਰਦਾ ਇਹਨੂੰ ਵੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਾਂ ਮੈਡੀਕਲ ਨਸ਼ਾ ਜਿਹੜਾ ਅੱਜ ਕੱਲ੍ਹ ਦਵਾਈਆਂ ਨਾਲ ਵੀ ਹੋ ਜਾਂਦਾ, ਉਹ ਵੀ ਕਿਤੇ ਨਾ ਕਿਤੇ Punjab ਦੇ ਵਿੱਚ ਦੇਖਣ ਨੂੰ ਮਿਲਦਾ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਸਾਨੂੰ ਸ਼ੇਅਰ ਕਰੋ ਸਾਡੇ ਪ੍ਰੋਗਰਾਮ ਨੂੰ ਤੇ ਵੱਧ ਤੋਂ ਲਾਈਕ ਕਰੋ। ਤੇ ਤੁਹਾਡੇ ਏਰੀਏ 'ਚ ਕਿੰਨੇ ਤਰ੍ਹਾਂ ਨਸ਼ਾ ਵਿਕਦਾ ਹੈ ਜਾਂ ਕੀ ਨਸ਼ਾ ਹੁੰਦਾ ਕੀ ਹੈ? ਅੱਜ ਕੱਲ੍ਹ ਆਪਾਂ ਉਸ ਜਿਹੜੀ ਨੌਜਵਾਨ ਪੀੜ੍ਹੀ ਹੈ, ਆਪਾਂ ਉਹਨੂੰ ਇਸ ਪ੍ਰੋਗਰਾਮ ਰਾਹੀਂ ਥੋੜ੍ਹਾ ਜਾਗਰੂਕ ਕਰਨਾ ਸਾਡਾ ਆਪਣਾ ਫਰਜ਼ ਬਣਦਾ ਹੈ ਤੇ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ, ਆਪਾਂ ਉਹਨਾਂ ਨੂੰ ਤੰਦਰੁਸਤ ਬਣਾ ਸਕੀਏ, ਨਸ਼ੇ ਮੁਕਤ ਬਣਾ ਸਕੀਏ Punjab ਨੂੰ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਤਾਂ ਇਸ ਵਿਸ਼ੇ ਬਾਰੇ ਜਿਹੜਾ ਪ੍ਰੋਗਰਾਮ ਹੈ ਸਾਨੂੰ ਦਿੱਤਾ ਗਿਆ ਜੀ ਅੱਜ, ਉਹ ਰਜਿੰਦਰ ਮਾਨਸਾ ਜੀ ਨੇ, ਜਿਨ੍ਹਾਂ ਨੇ ਕਿਹਾ ਸੀ ਕਿ ਨਸ਼ੇ 'ਤੇ ਤੁਸੀਂ ਗੱਲਬਾਤ ਕਰਿਓ। ਮੈਂ ਨਸ਼ੇ 'ਤੇ ਤੁਹਾਡੇ ਬਾਰੇ ਦੱਸਣਾ ਚਾਹੁੰਦਾ ਕਿ ਨਸ਼ਾ ਹੁੰਦਾ ਕੀ ਹੈ। ਤਾਂ ਹੁਣ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਰਜਿੰਦਰ ਮਾਨਸਾ ਜੀ ਨਾਲ ਕਿ ਜਿਹੜਾ ਨਸ਼ਾ ਹੈ, ਕੁਛ ਆਪਾਂ ਕਹਿੰਦੇ ਜੀ ਮੁੰਡਾ ਨਸ਼ੇੜੀ ਹੈ, ਜਾਂ Punjab ਦਾ ਜਿਹੜੀ ਅੱਜ ਕੱਲ੍ਹ ਪੀੜ੍ਹੀ ਹੈ, ਉਹ ਕਿਤੇ ਨਾ ਕਿਤੇ ਨਸ਼ੇ ਨਾਲ ਰਿਲੇਟਡ ਹੈ ਕਿ ਨਸ਼ਾ Punjab ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ। ਤਾਂ ਕਈਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਨਸ਼ਾ ਹੈ ਕੀ ਤੇ ਕਿੰਨੇ ਤਰ੍ਹਾਂ ਦਾ ਹੁੰਦਾ। ਉਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਅੱਜ ਆਪਣੇ ਨਾਲ ਜੁੜੇ ਨੇ ਜੀ ਰਜਿੰਦਰ ਮਾਨਸਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਸਰ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਰਜਿੰਦਰ ਜੀ, ਉਹ ਇਹ ਹੈ ਕਿ ਨਸ਼ਾ ਹੈ ਕੀ ਤੇ ਕਿੰਨੇ ਤਰ੍ਹਾਂ ਦਾ ਨਸ਼ਾ ਹੈ, ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜਾ ਨਸ਼ਾ ਹੈ ਇਹਨੂੰ ਅਲੱਗ-ਅਲੱਗ ਨਸ਼ੇ ਦਾ ਨਾਂ ਕਿਹਾ ਜਾਂਦਾ ਹੈ। ਤਾਂ ਤੁਹਾਨੂੰ ਜੀ ਅਗਰ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੰਡੀਆ ਦੇ ਵਿੱਚ ਕਿੰਨੇ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਨਸ਼ਾ ਹੈ ਉਹ ਹੁੰਦਾ ਕੀ ਹੈ ਐਕਚੁਅਲ 'ਚ?
ਹਾਂਜੀ, ਤੇ ਨਸ਼ਾ ਨਾ ਜੀ ਜ਼ਿੰਦਗੀ ਨੂੰ ਆਰਜੀ ਆਨੰਦ ਦੇਣ ਵਾਸਤੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਹਦੀ ਖੋਜ ਕੀਤੀ ਗਈ।
ਜੀ।
ਜ਼ਿੰਦਗੀ ਨੂੰ ਕੁਛ ਰਾਹਤ ਦੇਣ ਵਾਸਤੇ ਵੀ, ਜਿਵੇਂ ਕੋਈ ਆਨੰਦਿਤ ਕਰਨ ਵਾਸਤੇ, ਕੋਈ ਡਿਪਰੈਸ਼ਨ ਹੈ ਉਹਨੂੰ ਕੰਟਰੋਲ ਕਰਨ ਵਾਸਤੇ ਇਹ ਬਣਾਇਆ ਗਿਆ ਸੀ। ਤੇ ਅੱਜ ਕੱਲ੍ਹ ਜਿਹੜੀ ਇਹਦੀ ਕੰਜਪਸ਼ਨ ਹੈ, ਉਹ ਲੋਕਾਂ ਨੇ ਇਹਦਾ ਮਿਸਯੂਜ਼ ਸ਼ੁਰੂ ਕਰਤਾ।
ਜੀ।
ਮਿਸਯੂਜ਼ ਸ਼ੁਰੂ ਹੋਣ ਦੇ ਨਾਲ ਫਿਰ ਇਹਦੇ ਸਾਈਡ ਇਫੈਕਟ ਹੋ ਗਏ, ਇਹਦੀ ਡੁਪਲੀਕੇਸੀ ਬਣ ਗਈ। ਪਹਿਲਾਂ ਤਾਂ ਇਹ ਮਤਲਬ 1705 ਦੇ ਵਿੱਚ ਹੀਰੋਇਨ ਆਉਂਦੀ ਹੁੰਦੀ ਸੀਗੀ, ਬਕਾਇਦਾ ਇਹ ਬਾਇਰ ਕੰਪਨੀ ਇਹਨੂੰ ਪੈਕਿੰਗ ਕਰਕੇ ਵੇਚਦੀ ਹੁੰਦੀ ਸੀ।
ਜੀ। ਜੀ।
ਤੇ 1705 ਤੋਂ ਬਾਅਦ ਫਿਰ ਇਸ ਦੇ ਉੱਤੇ ਚੱਲੀ ਗਿਆ ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ ਕਾਫੀ ਇਹਦੇ ਵਿੱਚ ਮਤਲਬ ਜ਼ਿਆਦਾ ਕੰਜਪਸ਼ਨ ਹੁੰਦੀ ਸੀ।
ਜੀ।
ਅਮਰੀਕਾ 'ਚ ਤਾਂ ਖਾਸ ਕਰਕੇ ਹੁੰਦੀ ਸੀ, ਉੱਥੇ ਤਾਂ ਮਤਲਬ ਡਿਲੀਵਰੀ ਹੋਣ ਵਾਲੀਆਂ ਲੇਡੀਜ਼ ਵੀ ਵਰਤਦੀਆਂ ਹੁੰਦੀਆਂ ਸੀਗੀਆਂ।
ਜੀ।
ਉਸ ਤੋਂ ਬਾਅਦ ਇਹਦੇ ਨਕਲੀ ਰੂਪ ਤਿਆਰ ਹੋਏ, ਨਕਲੀ ਰੂਪ ਤਿਆਰ ਹੋਏ, ਉਹ ਬਣਨ ਲੱਗ ਗਿਆ ਫੈਂਟਾਨਿਲ ਤੋਂ। ਫੈਂਟਾਨਿਲ ਇੱਕ ਸਭ ਤੋਂ ਵੱਡਾ ਨਿਰਯਾਤਕ ਚਾਈਨਾ ਹੈ।
ਜੀ।
ਚਾਈਨਾ ਦੇ ਵਿੱਚੋਂ ਮੈਕਸੀਕੋ ਜਾਂਦਾ ਸਿੱਧਾ ਇਹ ਫੈਂਟਾਨਿਲ।
ਜੀ।
ਫੈਂਟਾਨਿਲ ਉੱਥੇ ਜਾ ਕੇ ਮੈਕਸੀਕੋ ਦੇ ਵਿੱਚ ਇਹਦੀ ਫੇਰ ਤਿਆਰੀ ਹੁੰਦੀ ਹੈ, ਬਣਾਉਂਦੇ ਨੇ ਉੱਥੋਂ ਇਹਨੂੰ ਪੈਕਿੰਗ ਕਰਕੇ ਜਿਹੜੇ ਅਮੀਰ ਮੁਲਕ ਨੇ ਉੱਥੇ ਇਹ ਵਿਕਦੇ।
ਅੱਛਾ ਰਜਿੰਦਰ ਜੀ, ਐਂ ਦੱਸੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹ ਨਸ਼ਾ ਕਿਵੇਂ ਖਾਧਾ ਜਾਂਦਾ ਹੈ ਜਾਂ ਕੈਪਸੂਲਾਂ ਰਾਹੀਂ ਆਉਂਦਾ ਹੈ ਜਾਂ ਟੀਕਾ ਰਾਹੀਂ ਆਉਂਦਾ, ਤੁਹਾਨੂੰ ਕੀ ਲੱਗਦਾ ਇਹ ਨਸ਼ਾ ਹੈ ਕੀ?
ਨਸ਼ਾ ਦੇਖੋ, ਕੁਛ ਇਹਦੇ ਰੂਪ ਨੇ ਵੱਖਰੇ ਵੱਖਰੇ, ਕੁਛ ਇਹ ਇੰਜੈਕਟੇਬਲ ਵੀ ਹੈ, ਕੁਛ ਇਹਨੂੰ ਸਮੈਕ ਦੀ ਤਰ੍ਹਾਂ ਪੀਤਾ ਵੀ ਜਾਂਦਾ ਤੇ ਕੁਛ ਇਹ ਟੈਬਲੇਟ ਰੂਪ ਚ ਆਉਂਦਾ ਜਿਹੜਾ ਵੈਸੇ ਵੀ ਖਾਧਾ ਜਾਂਦਾ।
ਜੀ।
ਇਸ ਤਰ੍ਹਾਂ ਹੈ ਜੀ।
ਅੱਛਾ, ਇਸ ਤੋਂ
ਮਤਲਬ ਕਹਿਣ ਤੋਂ
ਹਾਂਜੀ ਹਾਂਜੀ ਹਾਂਜੀ।
ਭਾਵ ਇਹ ਹੈ ਵੀ ਮੌਕੇ ਮੌਕੇ ਮੁਤਾਬਕ ਇਹਦੀਆਂ ਜਿਹੜੀਆਂ ਪਰਿਸਥਿਤੀਆਂ ਨੇ ਉਹ ਬਦਲਦੀਆਂ ਰਹਿੰਦੀਆਂ ਨੇ।
ਜੀ।
ਹੁਣ ਆਪਣੇ ਹਿੰਦੁਸਤਾਨ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਖੋਲੇ ਹੋਏ ਨੇ, ਜਿਹੜੇ ਕਿ ਨਸ਼ਾ ਛੁਡਾਊ ਤਾਂ ਘੱਟ ਹੈ, ਨਸ਼ਾ ਲਵਾਊ ਜ਼ਿਆਦੇ ਹੈ।
ਜੀ।
ਕਿਉਂਕਿ ਜਿਹੜਾ ਨਸ਼ਾ, ਗਿੱਲਾ ਨਸ਼ਾ ਤੇ ਸੁੱਕਾ ਨਸ਼ਾ, ਗਿੱਲਾ ਨਸ਼ਾ ਆ ਜਾਂਦਾ ਜਿਹੜਾ ਸਰਕਾਰ ਵੇਚਦੀ ਹੈ, ਜਿਹਦੇ ਨਾਲ ਮਾਲੀਆ ਇਕੱਠਾ ਹੁੰਦਾ, ਜਿਹਦੇ ਨਾਲ ਸਰਕਾਰ ਚੱਲਦੀ ਹੈ, ਉਹਨੂੰ ਆਪਾਂ ਗਿੱਲਾ ਨਸ਼ਾ ਕਹਿੰਦੇ ਆ।
ਜੀ। ਜੀ। ਜੀ।
ਤੇ ਜਿਹੜਾ ਸੁੱਕਾ ਨਸ਼ਾ ਉਹਦੇ ਨਾਲ ਇਹ ਸਰਕਾਰ ਚਲਾਉਂਦੇ ਨੇ ਲੀਡਰ ਲੋਕ, ਤੇ ਆਪਣੇ ਪਰਿਵਾਰ ਚਲਾਉਂਦੇ ਨੇ।
ਅੱਛਾ ਜੀ। ਜੀ।
ਜਿਵੇਂ ਜਰਦਾ, ਬੀੜੀ, ਸਿਗਰਟ, ਗੁਟਕਾ, ਪਾਨ, ਖੈਨੀ, ਇਹ ਸਾਰੇ ਕੈਂਸਰ ਨੂੰ ਦਾਵਤ ਦਿੰਦੇ ਨੇ। ਤਾਂ ਇਹ ਇਹਨਾਂ ਨੇ ਮਤਲਬ ਉਹਨਾਂ ਤੋਂ ਫੰਡ ਲੈ ਕੇ, ਉਹਨਾਂ ਤੋਂ ਟੈਕਸ ਲੈ ਕੇ ਇਹ ਹਿੰਦੁਸਤਾਨ ਦੇ ਵਿੱਚ ਲਾਗੂ ਕੀਤਾ ਹੋਇਆ। ਇਹ ਤੇ ਕੋਈ ਰੋਕ ਟੋਕ ਨਹੀਂ, ਜਦੋਂ ਕਿ ਇਹਦੇ ਨਾਲੋਂ ਦੂਜੀਆਂ ਬਿਮਾਰੀਆਂ ਜ਼ਿਆਦਾ ਫੈਲਦੀਆਂ ਨੇ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਲੰਗ ਕੈਂਸਰ ਹੋ ਗਿਆ, ਕਿਡਨੀ ਡੈਮੇਜ ਹੋ ਗਈ, ਲਿਵਰ ਡੈਮੇਜ ਹੋ ਗਿਆ, ਇਹ ਚੀਜ਼ਾਂ ਨੇ। ਇਹ ਫਿਰ ਉੱਥੇ ਹੀ ਗੱਲ ਆ ਜਾਂਦੀ ਹੈ, ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਤੋਂ ਇਹ ਇਲੈਕਟੋਰਲ ਫੰਡ ਲੈਂਦੇ ਨੇ, ਉਹਨਾਂ ਨੂੰ ਇੱਕ ਇਹ ਮੰਡੀ ਤਿਆਰ ਕਰਕੇ ਦੇ ਦਿੰਦੇ ਨੇ ਵੀ ਅਸੀਂ ਬਿਮਾਰੀਆਂ ਫੈਲਾਤੀਆਂ, ਤੁਸੀਂ ਇਹਦੇ ਵਾਸਤੇ ਕੋਈ ਇਹੀ ਜਿਹੀ ਦਵਾਈ ਪੂਰੀ ਤਿਆਰ ਕਰੋ ਤੇ ਲੋਕਾਂ ਦੀ ਆਰਾਮ ਨਾਲ ਛਿੱਲ ਲਾ ਕੇ ਸਾਨੂੰ ਆਉਂਦੀਆਂ ਚੋਣਾਂ ਦੇ ਵਿੱਚ ਫੰਡ ਦੇ ਦਿਓ। ਬਸ ਇਹ ਤੋਂ ਵੱਧ ਹੋਰ ਕੁਛ ਨਹੀਂ। ਨਾ ਤਾਂ ਇਹ ਬਾਹਰੋਂ ਆਉਂਦਾ, ਬਾਹਰੋਂ ਬੂਹਰੋਂ ਕੋਈ ਨਹੀਂ ਆਉਂਦਾ, ਇਹ ਇੱਥੇ ਹੀ ਬਣਦਾ।
ਜੀ।
ਹਿਮਾਚਲ ਦੀਆਂ ਪਹਾੜੀਆਂ 'ਚ ਬਣਦਾ, ਦਿੱਲੀ ਦੀਆਂ ਫੈਕਟਰੀਆਂ 'ਚ ਬਣਦਾ, ਪੰਜਾਬ ਦੀਆਂ ਛੋਟੀਆਂ ਫੈਕਟਰੀਆਂ ਨੇ ਉਹਨਾਂ ਦੇ ਵਿੱਚ ਵੀ ਬਣਦਾ। ਉਹ ਸੋਡਾ ਐਫੇਡਰਨ ਤੋਂ ਬਣਦਾ। ਤੇ ਜਿਹੜਾ ਦੂਜਾ ਹੈਗਾ, ਜਿਹੜੀ ਅਸਲੀ ਜਿਹਨੂੰ ਅਫਗਾਨੀ ਚਿੱਟਾ ਕਹਿੰਦੇ ਆ, ਉਹਦੇ ਵਾਸਤੇ 2 ਕੁਆਂਟਲ 56 ਕਿਲੋ ਫੀਮ ਚਾਹੀਦੀ ਹੈ। 2 ਕੁਆਂਟਲ 56 ਕਿਲੋ ਫੀਮ ਤੋਂ 1 ਕਿਲੋ ਚਿੱਟਾ ਤਿਆਰ ਹੁੰਦਾ।
ਜੀ ਜੀ।
ਇੰਨੀ ਤਾਂ ਫੀਮ ਹੀ ਅਵੇਲੇਬਲ ਨਹੀਂ ਹੁੰਦੀ। ਹੁਣ ਤੁਸੀਂ ਲਾਓ, ਕਦੇ ਇਹ ਕਹਿੰਦੇ ਆ ਜੀ ਡਰੋਨ ਰਾਹੀਂ ਸੜਦਾ 5 ਕਿਲੋ ਆ ਗਿਆ, 2 ਕਿਲੋ ਆ ਗਿਆ। ਇਹ ਗੱਲਾਂ ਸਾਰੀਆਂ ਬਨਾਵਟੀ ਨੇ। ਜੇ ਡਰੋਨ ਰਾਹੀਂ ਇਹ ਆਉਂਦਾ ਹੋਵੇ ਤਾਂ ਉਹਦੇ ਵਾਸਤੇ ਡਰੋਨ ਵਾਲਾ ਬੰਦਾ ਪੇਮੈਂਟ ਵੀ ਲੈ ਕੇ ਜਾਊਗਾ।
ਜੀ।
ਕੋਈ ਪੇਮੈਂਟ ਇਹ ਆਨਲਾਈਨ ਤਾਂ ਕਰਦੇ ਨਹੀਂ, ਜਾਂ ਤਾਂ ਉਹਦੇ ਕੋਈ ਸੋਨਾ ਦੇਣਗੇ ਜਾਂ ਕੋਈ ਹੋਰ ਮਹਿੰਗੀ ਚੀਜ਼ ਦੇਣਗੇ ਜਾਂ ਪੇਮੈਂਟ ਕੈਸ਼ ਕਰਨਗੇ। ਉਸ ਤੋਂ ਉਹ ਚੀਜ਼ ਕਦੇ ਇਸ ਤਰ੍ਹਾਂ ਦਾ ਇਹਨਾਂ ਤੋਂ ਕਦੇ ਹੋਇਆ ਨਹੀਂ ਹੈ, ਨਾ ਹੋਵੇ। ਮਤਲਬ ਇਹ ਥੋੜੀ ਹੈ ਵੀ ਕੋਈ 2 ਕਿਲੋ 10 ਕਰੋੜ ਦਾ ਸਿੱਟ ਗਿਆ ਤੇ ਕਹਾਣੀ ਖਤਮ ਹੋ ਗਈ। ਪਾਕਿਸਤਾਨ ਦੇ ਸਿਰ ਲਾ ਦਿੰਦੇ ਨੇ ਇਹ ਹਰ ਇੱਕ ਚੀਜ਼। ਪਾਕਿਸਤਾਨ ਦੇ ਵਿੱਚ 15 ਰੁਪਏ ਕਿਲੋ ਆਟਾ ਖਰੀਦਣ ਦੀ ਸਮਰੱਥਾ ਨਹੀਂ ਹੈਗੀ, ਆਪਣੇ ਜਵਾਕਾਂ ਨੂੰ ਉਹ 5 ਕਰੋੜ ਰੁਪਏ ਕਿਲੋ ਦਾ ਫ੍ਰੀ ਚ ਕਿੱਥੋਂ ਦੇ ਦੂਗਾ? ਜਰਾ ਸੋਚਣ ਦੀ ਗੱਲ ਹੈ।
ਜੀ ਬਿਲਕੁਲ ਰਜਿੰਦਰ ਜੀ, ਜੇ
ਇਹ ਸਾਰੀਆਂ ਗੱਲਾਂ ਨੇ ਇਹ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਮਲਾਈ ਖਾ ਕੇ ਬਾਂਦਰੀ ਦੂਜੇ ਰਿੱਛ ਦੇ ਮੂੰਹ ਤੇ ਲਾ ਦਿੰਦੀ ਸੀ, ਇਹ ਆਹ ਗੱਲ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ।
ਬਿਲਕੁਲ।
ਇਹਨਾਂ ਨੇ ਕਾਨੂੰਨ 1901 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਨੇ ਇੱਕ ਕਾਨੂੰਨ ਪਾਸ ਕੀਤਾ ਸੀਗਾ,
ਜੀ ਜੀ
1055 SE 18 20 10 2001 ਨੂੰ।
ਜੀ।
ਉਹਦੇ ਚ ਕਾਨੂੰਨ ਪਾਸ ਕੀਤਾ ਸੀ ਇਹਦੇ ਡਰੱਗਜ਼ ਬਾਰੇ ਵੀ ਜਿਹੜੀ ਮਾਤਰਾ ਉਹਦੀ ਵਿੱਚ ਆਊਗੀ ਉਹਦੇ ਮੁਤਾਬਕ ਸਜ਼ਾਵਾਂ ਹੋਣਗੀਆਂ। ਮਾਤਰਾ ਤਾਂ ਹੁੰਦੀ ਨਹੀਂ, ਬਹੁਤ ਘੱਟ ਮਾਤਰਾ ਹੁੰਦੀ ਹੈ। ਪਰ ਉਸ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਨੇ 18/11/2009 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ
ਜੀ
2941, ਉਹ ਨੋਟੀਫਿਕੇਸ਼ਨ ਲਾਗੂ ਕਰਤਾ ਜਿਹਦੇ ਨਾਲ ਹਰ ਇੱਕ ਬੰਦਾ ਮਤਲਬ ਡਰੱਗ ਸਮਗਲਰ ਬਣ ਗਿਆ, ਪੁਲਿਸ ਵਾਲਿਆਂ ਨੂੰ ਪ੍ਰਮੋਸ਼ਨਾਂ ਮਿਲਣ ਲੱਗ ਗਈਆਂ, ਪਾਣੀ ਦੀਆਂ ਪੈਪਸੀਆਂ ਭਰ ਭਰ ਕੇ ਨਸ਼ੀਲੇ ਘੋਲ ਦੇ ਪਰਚੇ ਪਾਏ ਹੋਏ ਨੇ,
ਜੀ
ਗੋਲੀਆਂ ਤੋਂ ਰਗੜੀਆਂ ਨਸ਼ੀਲਾ ਪਾਊਡਰ ਬਣਾ ਦਿੰਦੇ ਨੇ,
ਜੀ ਜੀ
ਈਵਨ ਪਿੱਤ ਵਾਲਾ ਪਾਊਡਰ ਵੀ ਪਾ ਕੇ ਇਹ ਕਰ ਦਿੰਦੇ ਨੇ, ਪ੍ਰਮੋਸ਼ਨਾਂ ਲੈ ਲੈਂਦੇ ਨੇ। ਜਦੋਂ ਰਿਪੋਰਟ ਆਉਂਦੀ ਆ ਉਦੋਂ ਪਤਾ ਲੱਗਦਾ ਵੀ ਪਿੱਤ ਵਾਲਾ ਪਾਊਡਰ ਸੀ। ਉਹ ਉਦੋਂ ਨੂੰ ਜਿਹੜਾ SHO ਹੁੰਦਾ ਉਹ DSP ਬਣਿਆ ਪਿਆ ਹੁੰਦਾ, ਜਿਹੜਾ ਹੌਲਦਾਰ ਹੁੰਦਾ ਉਹ ASI ਬਣ ਜਾਂਦਾ, ਜਿਹੜਾ SI ਹੁੰਦਾ ਉਹ SHO ਬਣ ਜਾਂਦਾ।
ਬਿਲਕੁਲ।
ਮਤਲਬ ਕਹਿਣ ਦਾ ਭਾਵ ਇਹ ਇੱਕ ਵੱਡਾ ਰੈਕਟ ਹੈ। ਇਹ ਜਿਹੜਾ ਡਰੱਗਸ ਦਾ ਮਸਲਾ ਹੈ, ਇਹ ਕੋਈ ਇਕੱਲਾ ਨਾ ਤਾਂ ਇਹ ਪੰਜਾਬ ਦਾ, ਨਾ ਇਹ ਹਿੰਦੁਸਤਾਨ ਦਾ, ਇਹ ਤਾਂ ਇੰਟਰਨੈਸ਼ਨਲ ਪੱਧਰ ਤੇ ਹੈ। ਤੁਹਾਨੂੰ ਮੈਂ ਦੱਸਦਾ ਵੀ ਪਿਛਲੇ ਸਾਲਾਂ ਦੇ ਵਿੱਚ 2021 ਚ ਅਮਰੀਕਾ ਦੇ ਵਿੱਚ 20,000 ਮੁੰਡੇ ਦੀ ਡੈਥ ਹੋਈ ਜਿਹੜੀ ਡਰੱਗ ਨਾਲ ਕਹਿੰਦੇ ਨੇ।
ਜੀ,
ਆਪਣੇ ਨਾਲੋਂ ਆਬਾਦੀ 10 ਗੁਣਾ ਜ਼ਿਆਦਾ ਹੈ ਉਹਨਾਂ ਦੀ। 10 ਗੁਣਾ ਆਬਾਦੀ ਜ਼ਿਆਦਾ ਹੋਣ ਦੇ ਨਾਲ ਜੇ ਉੱਥੇ 20,000 ਮੁੰਡਾ ਮਰਿਆ ਤਾਂ ਆਪਣੇ ਦੋ, ਉਹਨਾਂ ਦੇ ਹਿਸਾਬ ਨਾਲ ਆਪਣੇ ਦੋ ਦੀ ਐਵਰੇਜ ਬਣਦੀ ਹੈ। ਪਰ ਆਪਣੇ 2021 ਦੇ ਵਿੱਚ 36 ਡੈਥਾਂ ਹੋਈਆਂ ਨੇ ਢੀਂਡਸਾ ਸਾਹਿਬ, 2022 ਦੇ ਵਿੱਚ 71 ਹੋਈਆਂ ਨੇ, 23 ਦੇ ਵਿੱਚ 156 ਹੋਈਆਂ ਨੇ, ਹੁਣ ਤੱਕ 24 ਦੇ ਵਿੱਚ 266 ਡੈਥਾਂ ਹੋਈਆਂ ਨੇ।
ਜੀ
ਮੰਦਭਾਗੀ ਹੈ, ਡੈਥ ਇੱਕ ਵੀ ਮਾੜੀ ਹੈ, ਡੈਥ ਹੋਈ ਇੱਕ ਵੀ ਮਾੜੀ ਹੈ, ਪਰ ਜਿੰਨਾ ਇਹਨਾਂ ਨੇ ਆਪਾਂ ਨੂੰ ਬਦਨਾਮ ਕਰਤਾ ਆਪਣੇ ਅੰਦਰ ਇਹਨਾਂ ਨੇ ਇੰਨਾ ਕੁੱਟ-ਕੁੱਟ ਕੇ ਭਰਤਾ ਆਪਾਂ ਨੂੰ, ਹਰ ਇੱਕ ਬੰਦਾ, ਹਰ ਇੱਕ ਕੀ ਆਪਾਂ ਨੂੰ ਹਰ ਇੱਕ ਦੂਜੇ ਦਾ ਜਵਾਕ ਆਪਾਂ ਨੂੰ ਇਹ ਨਸ਼ੇੜੀ ਲੱਗਣ ਲਾਤਾ ਵੀ ਇਹ ਡੱਕਿਆ ਨਸ਼ੇ ਦਾ ਡੱਕਿਆ, ਚਾਹੇ ਉਹਨੂੰ ਤਾਪ ਚੜਿਆ, ਚਾਹੇ ਉਹਦੀ ਸ਼ਕਲ ਹੈ, ਚਾਹੇ ਉਹਨੂੰ ਕੋਈ ਬਿਮਾਰੀ ਹੈ, ਪਰ ਆਪਣੇ ਦਿਮਾਗ ਦੇ ਵਿੱਚ ਆ ਜਾਂਦਾ ਵੀ ਇਹਦਾ ਚਿੱਟਾ ਖਾਧਾ, ਚਿੱਟਾ ਆਪਾਂ ਦੇਖਿਆ ਵੀ ਨਹੀਂ ਹੁੰਦਾ ਕਿਉਂਕਿ ਦੂਜੇ ਤੇ ਬਲੇਮ ਲਾਉਣਾ ਬੜਾ ਸੌਖਾ ਕੰਮ ਹੈ, ਤੇ ਜਿਹੜਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਜੀ, ਬਿਲਕੁਲ। ਜੀ ਜੀ, ਬਿਲਕੁਲ। ਰਜਿੰਦਰ,
ਦੂਜੀ ਗੱਲ ਸ਼ਰਾਬ, Punjab ਦੇ ਵਿੱਚ 10,500 ਕਰੋੜ ਰੁਪਏ ਦੀ ਸ਼ਰਾਬ ਵਿਕਦੀ ਹੈ।
ਬਿਲਕੁਲ ਜੀ। ਜੀ।
ਹੁਣ 31 ਮਾਰਚ 2025 ਤੱਕ 10,500 ਕਰੋੜ ਰੁਪਏ ਦੀ ਸ਼ਰਾਬ ਵੇਚਣੀ ਹੈ। ਤੇਲੰਗਾਨਾ ਦੇ ਵਿੱਚ ਉਹਨਾਂ ਦੀ ਆਬਾਦੀ 3 ਕਰੋੜ 80 ਲੱਖ ਹੈ, ਆਪਣੀ ਆਬਾਦੀ 3 ਕਰੋੜ 40 ਲੱਖ।
ਜੀ।
ਉੱਥੇ ਸ਼ਰਾਬ ਵਿਕੂਗੀ 31 ਮਾਰਚ ਤੱਕ 40,000 ਕਰੋੜ ਰੁਪਏ ਦੀ।
ਜੀ।
ਤੇ ਨਸ਼ਾ ਫਿਰ ਉੱਥੇ ਦਾ ਉਹ ਨਸ਼ਾ ਨਸ਼ਾ ਕਿਉਂ ਨਹੀਂ ਹੁੰਦਾ, ਇੱਥੇ ਨਸ਼ਾ ਨਸ਼ਾ ਕਿਉਂ ਹੁੰਦਾ? ਯੂਪੀ ਦੇ ਵਿੱਚ 50,000 ਕਰੋੜ ਰੁਪਏ ਦੀ ਸ਼ਰਾਬ ਵਿਕੂਗੀ 31 ਮਾਰਚ 2025 ਤੱਕ।
9000 ਕਰੋੜ ਰੁਪਏ ਦੀ ਸ਼ਰਾਬ ਵਿਕੂਗੀ ਹਰਿਆਣੇ ਦੇ ਵਿੱਚ, 7000 ਕਰੋੜ ਰੁਪਏ ਤੋਂ ਵੱਧ ਦੀ ਵਿਕੂਗੀ ਹਿਮਾਚਲ ਦੇ ਵਿੱਚ, ਈਵਨ 6000 ਕਰੋੜ ਰੁਪਏ ਦੀ ਜੰਮੂ ਕਸ਼ਮੀਰ 'ਚ ਵੀ ਵਿਕ ਜਾਂਦੀ ਹੈ।
ਜੀ।
ਕਹਿਣ ਤੋਂ ਭਾਵ ਇਹ ਹੈ ਵੀ ਆਪਣੇ ਦਾ ਜਨਾਨੀਆਂ ਸਾਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਜਨਾਨੀਆਂ ਨਸ਼ਾ ਕਰਦੀਆਂ, ਅੰਕੜਿਆਂ ਮੁਤਾਬਕ 30,000 ਹੈ, ਤੇ ਜਿਹੜੀਆਂ ਦੂਜੀਆਂ ਸਟੇਟਾਂ ਦੇ ਵਿੱਚ ਕਰਦੀਆਂ ਨੇ 25% ਜਨਾਨੀਆਂ ਨਸ਼ੇ ਦਾ ਇਸਤੇਮਾਲ ਕਰਦੀਆਂ ਨੇ।
ਜੀ।
ਬੰਗਾਲ ਦੇ ਵਿੱਚ 80% ਲੇਡੀਜ਼ ਹੈ ਜਿਹੜੀ ਉਹ ਜਰਦਾ, ਤੰਬਾਕੂ, ਖੈਨੀ, ਪਾਨ ਮਸਾਲਾ, ਹੋਰ ਲਟਰਾ ਪਟਰਾ ਇਹ ਇਸਤੇਮਾਲ ਕਰਦੀਆਂ ਨੇ, ਜਦੋਂ ਕਿ ਉੱਥੇ ਕੈਂਸਰ ਦੀ ਆਬਾਦੀ ਜ਼ਿਆਦੇ ਹੈ। ਦੂਜੀ ਗੱਲ ਮੈਂ ਤੁਹਾਨੂੰ ਹੋਰ ਕਹਿੰਦਾ ਢੀਂਡਸਾ ਸਾਹਿਬ ਜੇ ਆਪਣੇ ਇੱਕ ਜਾਂ ਦੋ ਡੈਥ, ਇੱਕ ਡੈਥ ਦੀ ਐਵਰੇਜ ਹੈ ਪੰਜਾਬ ਦੇ ਵਿੱਚ, ਤਾਂ ਆਪਾਂ ਨਸ਼ਾ ਨਸ਼ਾ ਹੋ ਜਾਂਦੀ ਹੈ, ਪਰ ਇੱਥੇ ਕੈਂਸਰ ਦੇ ਨਾਲ 47 48 ਬੰਦੇ ਮਰਦੇ ਆ ਰੋਜ਼।
ਜੀ, ਜੀ, ਜੀ।
ਕੋਈ ਕੈਂਸਰ ਕੈਂਸਰ ਨਹੀਂ ਕਹਿੰਦਾ। ਕੋਈ ਇੱਥੇ ਕਾਲੇ ਪੀਲੀਏ ਨਾਲ ਮਰਦੇ ਆ, ਕਾਲਾ ਪੀਲੀਆ ਨਹੀਂ ਇੱਥੇ ਕਿਹਾ ਜਾਂਦਾ। ਈਵਨ ਇੱਥੇ ਪੁਰਾਣੀ ਹੋ ਚੁੱਕੀ ਬਿਮਾਰੀ ਤਪਦਿਕ ਟੀਬੀ ਨਾਲ ਵੀ ਮਰਦੇ ਨੇ, ਉਹਨਾਂ ਨੂੰ ਕੋਈ ਉਹਨਾਂ ਦਾ ਰਾਗ ਨਹੀਂ ਅਲਾਪਿਆ ਜਾਂਦਾ।
ਜੀ
ਮਤਲਬ ਕੱਲਾ ਇੱਥੇ ਇਹਦੇ ਵਿੱਚ ਇੱਕ ਡੂੰਘੀ ਸਾਜ਼ਿਸ਼ ਹੈ, ਡੂੰਘੀ ਸਾਜ਼ਿਸ਼ ਹੈ। ਕੱਲ ਜੀਤਨ ਰਾਮ ਮਾਂਝੀ ਨੇ ਵੀ ਕਿਹਾ, ਉਹ ਕਹਿੰਦਾ ਪਰਚੇ ਗਰੀਬਾਂ ਦੇ ਪੈਂਦੇ ਐ, ਨਸ਼ੇ ਵੇਚਦੇ ਅਮੀਰਾਂ ਦੇ ਅਮੀਰ ਜਾਂਦੇ ਐ। ਇਹ ਜਿਹੜੀਆਂ ਆਪਾਂ ਮੈਂ ਗੱਲਾਂ ਕਰਦਾ, ਇਹ ਗੱਲਾਂ ਹੋਣਗੀਆਂ, ਸਮਾਂ ਲੱਗੂਗਾ, ਲੋਕ ਸਮਝਣਗੇ।
ਜੀ
ਜਦੋਂ ਇਹ ਗੱਲਾਂ ਆਪਣੇ ਚੈਨਲ ਦੇ ਥਰੂ ਜਾਂ ਹੋਰ ਕਿਸੇ ਪੜ੍ਹੇ ਲਿਖੇ ਲੋਕਾਂ ਕੋਲੇ ਜਾਣ ਲੱਗੀਆਂ, ਉਦੋਂ ਇਹਨਾਂ ਗੱਲਾਂ ਤੇ ਵਿਚਾਰ ਹੋਊਗੀ। ਵਿਚਾਰ ਹੋਣ ਦੇ ਨਾਲ ਉਦੋਂ ਬਾਅਦ ਇਸ ਚੀਜ਼ ਦਾ ਹੱਲ ਨਿਕਲੂਗਾ। ਠੀਕ ਹੈ, ਉਦੋਂ ਸਮਾਂ ਕਾਫੀ ਨਿਕਲ ਚੁੱਕਿਆ ਹੋਊ, ਬਹੁਤ ਲੋਕਾਂ ਦੀਆਂ ਡੈਥਾਂ ਜੇਲ੍ਹਾਂ ਦੇ ਵਿੱਚ ਹੋ ਗਈਆਂ ਹੋਣਗੀਆਂ, ਬਹੁਤ ਲੋਕ ਕਮਲੇ ਹੋ ਗਏ ਹੋਣਗੇ ਉੱਥੇ। ਅਸੀਂ ਜੇਲ੍ਹਾਂ ਦੇ ਵਿੱਚ ਦੇਖਿਆ ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਲਾਲਾਂ ਡਿੱਗਦੀਆਂ ਫਿਰਦੀਆਂ ਨੇ। ਮਤਲਬ ਜੇ ਉਹਨਾਂ ਨੂੰ ਕੋਈ ਇੱਕ ਚਮਚਾ ਭੁੱਕੀ ਦਾ ਦੇ ਦੇ ਤਾਂ ਉਹ ਠੀਕ ਹੋ ਸਕਦੇ ਆ, ਪਰ ਇਹ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੀ ਜਵਾਨੀ ਵਧੇ ਫੁੱਲੇ। ਇਹਨੂੰ ਬਦਨਾਮ, ਕਿਉਂਕਿ ਵਿਰੋਧੀ ਧਿਰਾਂ ਵੀ ਇਹਦੇ ਵਿੱਚ ਨਾਲ ਰਲੀਆਂ ਹੋਈਆਂ ਨੇ।
ਜੀ
ਵਿਰੋਧੀ ਧਿਰਾਂ ਕੋਲੇ ਕੋਈ ਚੰਗਾ ਮੁੱਦਾ ਹੈ ਨਹੀਂ। ਵਿਰੋਧੀ ਧਿਰਾਂ ਨੇ ਕਿਤੇ ਧਰਨੇ ਮੁਜ਼ਾਹਰੇ ਨਹੀਂ ਕੀਤੇ ਲੋਕਾਂ ਵਾਸਤੇ। ਇਸ ਕਰਕੇ ਉਹ ਵੀ ਇਹਨਾਂ ਦੇ ਨਾਲ ਇਹਨਾਂ ਦੀ ਹਾਂ ਦੇ ਵਿੱਚ ਹਾਂ ਹੀ ਕਰ ਦਿੰਦੇ ਨੇ, ਕਿਉਂਕਿ ਇਹਦੇ ਨਾਲ ਸਸਤੀ ਸ਼ੋਹਰਤ ਹੈ।
ਜੀ ਬਿਲਕੁਲ। ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਨਸ਼ਾ ਜਿਹੜਾ ਹੈ, ਤੁਸੀਂ ਗੱਲ ਕਰੀਏ ਇੱਕ ਸੁੱਕਾ ਨਸ਼ਾ ਹੈ, ਇੱਕ ਗਿੱਲਾ ਨਸ਼ਾ ਹੈ, ਤਾਂ ਅਗਰ ਫੀਮ ਭੁੱਕੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੁਝ ਬੰਦੇ ਜਿਹੜੇ MP ਨੇ ਜਾਂ ਮਿਨਿਸਟਰ ਨੇ, ਉਹ ਕਹਿੰਦੇ ਨੇ ਜੀ ਪੰਜਾਬ ਦੇ ਵਿੱਚ ਅਗਰ ਫੀਮ ਭੁੱਕੀ ਦੀ ਖੇਤੀ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਉਰੇ ਚਿੱਟਾ ਕਹਿੰਦੇ ਨੇ ਜਾਂ ਨਸ਼ਾ ਪਹੁੰਚਿਆ, ਜਿਹੜੇ ਬੰਦੇ ਮਰ ਜਾਂਦੇ ਨੇ, ਉਹ ਕਿਤੇ ਨਾ ਕਿਤੇ ਠੱਲ ਪਏਗੀ, ਤੇ ਕਹਿੰਦੇ ਇਹਦੇ ਨਾਲ ਕੋਈ ਬੰਦੇ ਨੂੰ ਡੈਥ ਵੀ ਨਹੀਂ ਹੋਏਗੀ, ਤੇ ਆਯੁਰਵੈਦਿਕ 'ਚ ਇਹ ਚੀਜ਼ਾਂ ਜ਼ਿਆਦਾ ਪਾਈਆਂ ਵੀ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ?
ਇਹ ਤੁਹਾਨੂੰ ਮੈਂ ਦੱਸਦਾ ਜੀ, ਜਿਹੜੀ ਫੀਮ ਭੁੱਕੀ ਵਾਲਾ ਮਸਲਾ ਹੈ ਨਾ, ਇਹ 1961 ਦੇ ਵਿੱਚ ਇੱਕ ਸਿੰਗਲ ਕਨਵੈਨਸ਼ਨ ਹੋਈ ਸੀ ਅਮਰੀਕਾ ਦੇ ਥਰੂ।
ਜੀ।
ਉਹਨੇ 28 ਫਰਵਰੀ 1961 ਨੂੰ ਇੱਕ ਥਾਂ ਤੇ ਸਾਰੇ ਸਾਈਨ ਕਰਤੇ ਵੀ ਭੁੱਕੀ ਤੇ ਲਾਤੀ ਪਾਬੰਦੀ, ਖਸਖਸ ਬੀਜਣ ਤੇ, ਤੇ ਮੈਡੀਸਨ ਪਰਪਜ਼ ਵਾਸਤੇ ਆਪਾਂ ਨੂੰ ਤਿੰਨ ਸਟੇਟਾਂ ਦੇਤੀਆਂ, ਰਾਜਸਥਾਨ, ਯੂਪੀ ਤੇ ਮੱਧ ਪ੍ਰਦੇਸ਼, ਜਿਹਦੇ ਵਿੱਚੋਂ ਯੂਪੀ ਦੇ 6-7 ਜ਼ਿਲ੍ਹੇ ਨੇ ਤੇ ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਨੇ ਤਿੰਨ, ਰਤਲਾਮ, ਨੀਮਚ ਤੇ ਇੱਕ ਹੋਰ ਹੈ, ਇਸੇ ਤਰ੍ਹਾਂ ਯੂਪੀ ਦੇ ਨੇ।
ਜੀ।
ਇਹਨਾਂ ਤੋਂ ਇਹ 52 ਕਿਲੋ ਪਰ ਹੈਕਟਰ ਦੇ ਹਿਸਾਬ ਨਾਲ ਫੀਮ ਲੈਂਦੇ ਨੇ। ਉਹ ਫੀਮ ਲੈ ਕੇ ਇਕੱਠੀ ਕਰ ਲੈਂਦੇ ਨੇ। ਜਦੋਂ ਫੀਮ ਇਕੱਠੀ ਹੋ ਜਾਂਦੀ ਹੈ, ਉਹਦਾ 85% ਫੀਮ, 85% ਕਹਿਣਾ ਯਾਦ ਰੱਖਿਓ, ਜੇ ਕੁਆਂਟਲ ਹੋ ਗਈ ਤਾਂ 85 ਕਿਲੋ।
ਜੀ।
ਅਮਰੀਕਾ, ਇੰਗਲੈਂਡ ਤੇ ਕੈਨੇਡਾ ਆਪਾਂ ਤੋਂ 5-6 ਹਜ਼ਾਰ ਰੁਪਏ ਕਿਲੋ ਲੈ ਜਾਂਦੇ ਨੇ।
ਜੀ।
ਉਸੇ ਤੋਂ ਉੱਥੋਂ ਆਪਾਂ ਨੂੰ 45 ਕਿਸਮ ਦੇ ਓਪੀਓਡ, ਜਿਹਦੇ ਵਿੱਚ ਚਿੱਟੇ ਆ ਜਾਂਦਾ, ਹੀਰੋਇਨ ਆਉਂਦੀ ਹੈ, ਕੋਡੀਨ ਆਉਂਦੀ ਹੈ, ਡਾਇਜ਼ਾਪਾਮ ਆਉਂਦਾ, ਡਿਫਨੋਕਸੀਲੇਟ ਆਉਂਦਾ, ਹੋਰ ਕਾਫੀ ਕੁਝ ਆਉਂਦੇ ਨੇ, 45 ਨੇ। ਆਪਾਂ ਨੂੰ 4.5 ਲੱਖ ਰੁਪਏ ਦੇ ਇਹ ਵੇਚ ਦਿੰਦੇ ਨੇ।
ਜੀ।
ਜੇ ਇਹਨਾਂ ਚੀਜ਼ਾਂ ਦੇ ਵਿੱਚ ਦਾ ਕੋਈ ਨੁਕਸਾਨ ਹੁੰਦਾ ਤਾਂ ਭਾਰਤ ਸਰਕਾਰ ਨੂੰ, ਯਾਦ ਰੱਖਿਓ, ਭਾਰਤ ਸਰਕਾਰ ਨੂੰ 60 ਟਨ ਕੋਡੀਨ ਮੰਗਵਾਉਣ ਦੀ ਕੀ ਲੋੜ ਸੀ? ਜਦੋਂ ਇਹ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਕਹਿੰਦੇ ਨੇ, ਤਾਂ 60 ਟਨ ਕੋਡੀਨ ਮੰਗਵਾਈ ਇਹਨਾਂ ਨੇ, ਇਹਨਾਂ ਨੂੰ ਮਿਲੀ 20 ਟਨ।
ਹੂੰ।
ਜੇ 60 ਟਨ ਕੋਡੀਨ ਮਿਲ ਜਾਂਦੀ ਤਾਂ ਇੱਥੇ ਘਰ ਘਰ ਖੰਘ ਵਾਲੀਆਂ ਸ਼ੀਸ਼ੀਆਂ ਵੀ ਲੋਕ ਪੀਂਦੇ, ਕਿਉਂਕਿ ਉੱਥੋਂ ਇਹਨਾਂ ਨੇ ਲੈ ਲਈ, ਕੰਪਨੀਆਂ ਤੋਂ ਇਲੈਕਟੋਰਲ ਫੰਡ ਲੈਂਦੇ ਨੇ ਇਹ। ਉਹਨਾਂ ਨੂੰ ਉਹ ਫੰਡ ਬਣਾਉਣ ਵਾਸਤੇ ਉਹਨਾਂ ਨੂੰ ਕੋਡੀਨ ਦੇ ਦਿੰਦੇ ਨੇ, ਉਹਨਾਂ ਨੂੰ ਡਿਫਨੋਕਸੀਲੇਟ ਦੇ ਦਿੰਦੇ ਨੇ, ਉਹਨਾਂ ਨੂੰ ਡਾਇਜ਼ੀਪਾਮ ਦੇ ਦਿੰਦੇ ਨੇ, ਉਹਨਾਂ ਨੂੰ ਡਾਇਆਸਟਾਈਲ ਦੇ ਦਿੰਦੇ ਨੇ, ਜਿਹੜਾ ਉਦੋਂ ਗਾਹਾਂ ਫਿਰ ਉਹਦੀ ਮਕਦਾਰ ਬਣਾ ਕੇ ਅਰਬਾਂ ਰੁਪਈਆਂ ਦੀਆਂ ਵੇਚਦੇ ਨੇ ਤੇ ਇਹਨਾਂ ਨੂੰ ਦਿੰਦੇ ਨੇ ਉਹ 30-30 40-40 ਕਰੋੜ ਰੁਪਏ। ਮੈਂ 10 ਕੰਪਨੀਆਂ ਦੇ ਨਾਂ ਦੱਸ ਸਕਦਾ ਵੀ ਇਹਨਾਂ ਤੋਂ ਉਹਨਾਂ ਨੇ ਇਲੈਕਟੋਰਲ ਫੰਡ ਬੀਜੇਪੀ ਨੂੰ ਵੀ ਦਿੱਤਾ, ਉਹਨਾਂ ਨੇ ਇਲੈਕਟੋਰਲ ਫੰਡ ਕਾਂਗਰਸ ਨੂੰ ਵੀ ਦਿੱਤਾ, ਉਹਨਾਂ ਨੇ ਇਲੈਕਟੋਰਲ ਫੰਡ ਸਾਡੇ ਲਾਲ ਝੰਡੇ ਵਾਲਿਆਂ ਨੂੰ ਵੀ ਦਿੱਤਾ ਥੋੜਾ ਬਹੁਤਾ, ਉਹ ਹੋ ਸਕਦਾ ਆਪ ਵਾਲਿਆਂ ਨੂੰ ਵੀ ਦਿੰਦੇ ਹੁਣ। ਫਿਰ ਉਹਨਾਂ ਨੂੰ ਕੌਣ ਬੰਦਾ ਰੋਕੂਗਾ, ਕੌਣ ਕਹੂਗਾ ਰਾਣੀ ਅੱਗਾ ਤੱਕ?
ਅੱਛਾ ਰਜਿੰਦਰ ਜੀ, ਐਂ ਦੱਸੋ, ਅੱਛਾ ਐਂ ਦੱਸੋ ਕਿ ਜੇ ਆਪਾਂ ਫੀਮ ਦੀ ਗੱਲ ਕਰਦੇ ਹਾਂ ਤਾਂ ਕੁਛ ਲੋਕ ਕਹਿੰਦੇ, ਇਹ ਕਹਿਣਾ ਕਿ ਜਿਹੜਾ ਨਾਲ ਦਾ ਆਪਣਾ ਗੁਆਂਢੀ ਦੇਸ਼ ਆ ਪਾਕਿਸਤਾਨ ਦੇ ਨਾਲ ਅਫਗਾਨਿਸਤਾਨ, ਕਹਿੰਦੇ ਅਫਗਾਨਿਸਤਾਨ ਦੇ ਵਿੱਚ ਖੇਤੀ ਆਮ ਹੁੰਦੀ ਹੈ, ਤਾਂ ਤੁਹਾਨੂੰ ਕੀ ਲੱਗਦਾ ਅਗਰ ਹਾਂਜੀ।
ਇਹ ਗੱਲਾਂ ਸੋਚਣ ਦੀਆਂ। ਅਫਗਾਨਿਸਤਾਨ ਦੇ ਵਿੱਚ ਪਹਿਲਾਂ ਨਾਲੋਂ ਘਟ ਗਈ ਖੇਤੀ ਹੁੰਦੀ ਸੀ, ਉੱਥੇ ਤਾਲਿਬਾਨ ਕਰਾਉਂਦੇ ਸੀ।
ਜੀ।
ਤਾਲਿਬਾਨ ਨੂੰ ਹਥਿਆਰ ਖਰੀਦਣ ਵਾਸਤੇ ਜ਼ਰੂਰਤ ਸੀ ਇਸ ਚੀਜ਼ ਦੀ, ਉਹ ਅਫੀਮ ਵੇਚਦੇ ਸੀਗੇ ਤੇ ਉਹ ਗੱਲ ਕਰ ਲੋਕਾਂ ਨੂੰ ਖਾਣੇ, ਉਹ ਤਾਂ ਕਹਿੰਦੇ ਸੀ ਵੀ ਅਸੀਂ ਗੋਲੀ ਮਾਰਾਂਗੇ ਜੇ ਸਾਨੂੰ ਕਿਸੇ ਤੋਂ, ਮਤਲਬ ਕਿਸੇ ਨੇ ਟੋਕਰਾ ਡੋਡਿਆਂ ਦਾ ਤੋੜ ਲਿਆ ਜਾਂ ਅਫੀਮ ਉਹ ਕਰਤੀ, ਤਾਂ ਉਹ ਸਾਡੇ ਕੋਲੇ ਰਿਜ਼ਲਟ ਮੌਕੇ ਤੇ ਹੈ। ਉਹਨਾਂ ਦਾ ਇੱਕ ਵੀ ਨਹੀਂ ਉੱਥੇ ਖਾਂਦਾ।
ਨਾ ਖਾਂਦਾ ਨਾ ਉਹ ਤੋੜਨ ਦਿੰਦੇ। ਉੱਥੇ ਡਰ ਉਹਨਾਂ ਦਾ ਇੰਨਾ, ਤਾਲਿਬਾਨ ਵਾਲਿਆਂ ਦਾ ਇੰਨਾ ਡਰ ਹੈ, ਉਹ ਉੱਥੇ ਚੈਕਿੰਗ ਕਰਦੇ ਨੇ, ਉਹ ਤਾਂ ਸਰਕਾਰ ਚਲਾਉਂਦੇ ਨੇ ਬਰਾਬਰ, ਉੱਥੇ ਖੇਤੀ ਕਰਦੇ ਨੇ, ਉਹ ਤਾਂ ਧੱਕੇ ਨਾਲ ਕਰਦੇ।
ਜੀ ਜੀ
ਫਿਰ ਸਰਕਾਰਾਂ ਉਹਨਾਂ ਨੂੰ ਬੰਦ, ਜਦੋਂ ਉਹਨਾਂ ਨੂੰ ਪਤਾ ਹੈ ਅਲਾਊਡ ਹੈ ਹੀ ਨਹੀਂ, ਫਿਰ ਇਹ ਬੰਦ ਕਿਉਂ ਨਹੀਂ ਕਰਾਉਂਦੇ? ਕਿੱਥੇ ਕਿੱਥੇ ਦਾਲ ਚ ਕਾਲਾ ਕਾਲਾ?
ਬਿਲਕੁਲ। ਰਜਿੰਦਰ ਜੀ, ਜੇ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਕੁਝ ਲੋਕਾਂ ਦਾ ਕਹਿਣਾ ਇਹ ਹੈ ਕਿ ਅਗਰ ਸ਼ਰਾਬ ਦੀ ਗੱਲ ਕਰ ਲਈਏ, ਤੁਹਾਨੂੰ ਪਤਾ ਹੀ ਹੈ ਕਿ ਨਕਲੀ ਸ਼ਰਾਬ ਪੀਣ ਨਾਲ ਪੰਜਾਬ ਦੇ ਵਿੱਚ ਅੱਜ ਤੋਂ 4-5 ਸਾਲ ਪਹਿਲਾਂ ਬੜੀਆਂ ਡੈਥਾਂ ਹੋਈਆਂ, ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਉਹ ਇਨਕੁਆਇਰੀ ਨਹੀਂ ਕਰਾਈ ਜਦੋਂ ਕਾਂਗਰਸ ਸਰਕਾਰ ਸੀਗੀ ਉਰੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਰਕਾਰ ਨੂੰ ਰੈਵਨਿਊ ਦੇਗਾ, ਜਿਵੇਂ ਸਿਗਰਟ ਹੋ ਗਿਆ, ਜਰਦਾ ਹੋ ਗਿਆ, ਤੰਬਾਕੂ ਹੋ ਗਿਆ, ਅਠਾਨੀ ਚਵਾਨੀ ਹੋ ਗਿਆ, ਤਾਂ ਸਰਕਾਰ ਉਹਨਾਂ ਨੂੰ ਸਰੇਆਮ ਧੜੱਲੇ ਨਾਲ ਚਲਾਉਂਦੀ ਹੈ। ਅਗਰ ਕੋਈ ਬੰਦਾ ਹੋਰ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਸਰਕਾਰ ਉਹਨਾਂ ਦੇ ਪਰਚੇ ਪਾ ਦਿੰਦੀ ਹੈ।
ਸਰ 12 ਮੈਂ ਇੱਕ ਦਿਨ ਵੀਡੀਓ ਸੁਣੀ ਜਾਂਦਾ ਸੀਗਾ ਮਹਿੰਦਰ ਸਿੰਘ ਕੇਪੀ ਦੀ, ਉਹ ਕਹਿੰਦਾ 12 ਤੋਂ 14 ਫੈਕਟਰੀਆਂ ਸ਼ਰਾਬ ਦੀਆਂ ਚੱਲਦੀਆਂ ਨੇ। ਰਾਜਪੁਰੇ ਤੋਂ ਉਹ ਜਿਹੜਾ ਸਪੈਟ ਜਾਂ ਲੈਂਦੇ ਨੇ, ਉਸ ਸਰਕਾਰੀ ਫੈਕਟਰੀਆਂ 'ਚ ਜਾਂਦਾ, ਉਸ ਜਿਹੜੀਆਂ ਪ੍ਰਾਈਵੇਟ ਫੈਕਟਰੀਆਂ ਨੇ ਉਹਨਾਂ 'ਚ ਜਾਂਦਾ। ਤੇ ਸਰਕਾਰ ਦੀ ਇੰਨੀ ਹਿੰਮਤ ਨਹੀਂ ਵੀ ਉਹ 12 ਬੰਦਿਆਂ ਦੇ ਨਾਲ ਟੱਕਰ ਲੈ ਲੇ।
ਬਿਲਕੁਲ। ਤਾਂ ਰਜਿੰਦਰ ਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਨਸ਼ਾ ਹੈ, ਜਿਵੇਂ ਆਪਾਂ ਕਹਿ ਦਈਏ ਨਸ਼ਾ ਇੰਨੇ ਪ੍ਰਕਾਰ ਦਾ ਹੈ, ਤਾਂ ਪੰਜਾਬ ਨੂੰ ਤੁਸੀਂ ਨੇ ਇੱਕ ਉੜਦਾ ਪੰਜਾਬ ਵੀ ਦੇਖੀ ਫਿਲਮ ਬਣੀ ਦੀ, ਉਹਦੇ ਵਿੱਚ ਪੰਜਾਬੀ ਨੂੰ ਇੱਕ ਬੰਦਾ ਐਂ ਦਿਖਾਇਆ ਗਿਆ ਕਿ ਬਹੁਤ ਨਸ਼ੇੜੀ ਹੈ, ਤਾਂ ਅਗਰ ਆਪਾਂ
ਦਿਖਾਈ ਜਾਣਗੇ ਪੰਜਾਬ ਉਹਨਾਂ ਦਾ ਉਹਦੀ ਇਹਨਾਂ ਨੇ ਇਜਾਜ਼ਤ ਵੀ ਉਹਦੀ ਦਿੱਤੀ ਹੋਊ, ਸੈਂਸਰ ਬੋਰਡ ਨੇ ਵੀ ਹੋਰ, ਕਿਉਂਕਿ ਮਕਸਦ ਪੰਜਾਬ ਬਦਨਾਮ ਕਰਨ ਦਾ ਹੈ।
ਜੀ।
ਪੰਜਾਬ ਤੇ ਪੰਜਾਬੀ ਤੇ ਪੰਜਾਬੀਅਤ ਇਹਨੂੰ ਬਦਨਾਮ ਕਰਨਾ ਉਹਨਾਂ ਦਾ ਮਸਲਾ ਹੈ। ਵਿਕੇ ਕੁਛ ਨਾ ਵਿਕੇ, ਕੋਈ ਖਾਵੇ ਕੋਈ ਨਾ ਖਾਵੇ। ਤੇ ਜੇ ਉਹਨਾਂ ਨੂੰ ਇੰਨਾ ਦਰਦ ਹੈ ਫਿਰ ਸ਼ਰਾਬ ਕਿਉਂ ਵੇਚਦੇ ਨੇ? ਜੇ ਇੰਨਾ ਦਰਦ ਹੈ ਤਾਂ ਸਿਗਰਟਾਂ ਕਿਉਂ ਵੇਚਦੇ ਨੇ? ਜੇ ਇੰਨਾ ਦਰਦ ਹੈ ਤਾਂ ਜਰਦਾ ਕਿਉਂ ਵੇਚਦੇ ਨੇ? ਉਹ ਤਾਂ ਨਹੀਂ ਕੋਈ ਉਹ ਕਰਦਾ, ਅਫਗਾਨਿਸਤਾਨ ਚੋਂ ਨਹੀਂ ਆਉਂਦਾ, ਪਾਕਿਸਤਾਨ ਚੋਂ ਨਹੀਂ ਆਉਂਦਾ, ਜਰਦਾ ਤਾਂ ਇੱਥੇ ਮੌੜੀ ਬਣੀ ਜਾਂਦਾ ਤੇ ਇੱਧਰ ਦਿੱਲੀ ਬਣੀ ਜਾਂਦਾ। ਕਦੇ ਮੋਰ ਛਾਪ ਆ ਗਿਆ, ਕਦੇ ਬਿੱਲਾ ਛਾਪ ਆ ਗਿਆ, ਕਦੇ ਇਹਦਾ ਜਰਦੇ ਦਾ ਨਾਮ ਵੀ ਇਹਨਾਂ ਨੇ ਉੜਦਾ ਪੰਛੀ ਧਰ ਰੱਖਿਆ। ਮਤਲਬ ਕਹਿਣ ਤੋਂ ਭਾਵ ਹੈ ਤੇ ਹੁਣ ਕੱਲ ਪਰਸੋਂ ਬਿਹਾਰ ਦੇ ਵਿੱਚ ਸ਼ਰਾਬ ਫੜੀ ਹੈ, ਸਾਰੀ ਨਿਤਿਸ਼ ਕੁਮਾਰ ਦੇ ਖਾਸ ਬੰਦਿਆਂ ਦੀ ਹੈ, ਪਰਚੇ ਉੱਥੇ ਗਰੀਬਾਂ ਤੇ ਦਿੱਤੇ ਗਏ ਨੇ।
ਬਿਲਕੁਲ। ਅੱਛਾ ਰਜਿੰਦਰ ਜੀ, ਐਂ ਦੱਸੋ ਕਿ
ਇਹ ਰੁਪਈਏ ਕਮਾਉਣ ਦਾ ਵੱਡਾ ਸਾਧਨ ਹੈ ਨਸ਼ਾ ਇਹਨਾਂ ਵਾਸਤੇ। ਤੇ ਉਹ ਕਿਉਂਕਿ ਇਲੈਕਸ਼ਨਾਂ ਆਉਂਦੀਆਂ ਰਹਿੰਦੀਆਂ ਨੇ, ਇਲੈਕਸ਼ਨਾਂ ਜਿੱਤਣ ਵਾਸਤੇ ਇਹਨਾਂ ਨੇ ਇਹ ਚਲਾਇਆ ਹੋਇਆ ਸਿਸਟਮ।
ਜੀ।
ਜੇ ਕੰਟਰੋਲ ਕਰਨਾ ਚਾਹਣ ਤਾਂ ਇਹ ਹੋ ਸਕਦਾ, ਪਰ ਉਦੋਂ ਬਾਅਦ ਜੇ ਕੰਟਰੋਲ ਕਰਦੇ ਨੇ ਤਾਂ ਇਹਨਾਂ ਦੀ ਜਿਹੜੀ ਸਿਆਸੀ ਡੁਬਡੁਬੀ ਹੈ ਉਹ ਵੱਜਣੀ ਬੰਦ ਹੋ ਜੂ।
ਬਿਲਕੁਲ। ਰਜਿੰਦਰ ਜੀ, ਜੇ ਆਪਾਂ ਗੱਲਬਾਤ ਸ਼ਰਾਬ ਦੀ ਕਰ ਲੈਂਦੇ ਹਾਂ, ਤੁਸੀਂ ਕਿਹਾ ਸ਼ਰਾਬ ਇੰਨੀ ਫੜੀ ਜਾਂਦੀ ਹੈ, ਤਾਂ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਸ਼ਰਾਬ ਦੇ ਫੈਕਟਰੀਆਂ ਨੇ ਉਹ ਵੀ ਜ਼ਿਆਦਾਤਰ ਕਹਿੰਦੇ ਮਿਨਿਸਟਰਾਂ ਦੀਆਂ ਨੇ, ਤੇ ਜਿਹੜੇ ਠੇਕੇ ਨੇ ਉਹ ਵੀ ਕਿਤੇ ਨਾ ਕਿਤੇ ਉਰੇ ਦੇ ਜਿਹੜੇ ਅਮੀਰ ਨੇ ਜਾਂ ਜਿਹੜੇ ਮਤਲਬ ਸਰਕਾਰਾਂ ਚਲਾਉਂਦੇ ਨੇ, ਮੰਤਰੀ ਲਾ ਲਓ ਜਿਹੜੇ, ਕਿ ਉਹਨਾਂ ਦਾ ਵੀ ਹਿੱਸਾ ਆਉਂਦਾ ਸ਼ਰਾਬ, ਮਤਲਬ ਜੋ ਬੋਲੀਆਂ ਹੁੰਦੀਆਂ ਨੇ।
ਇੱਕ ਮਿੰਟ ਜੀ, ਹਾਂਜੀ ਹਾਂਜੀ,
ਕਹਿੰਦੇ ਉਹ ਆਪਣਾ ਪੈਸਾ ਨਾਲ ਤਾਂ ਫੈਕਟਰੀਆਂ 'ਚੋਂ ਚਾਰ ਪੈਸੇ ਕਮਾਉਂਦੇ ਨੇ ਸ਼ਰਾਬ ਉੱਥੋਂ ਵੇਚ ਕੇ, ਤੇ ਠੇਕਿਆਂ ਦੇ ਵਿੱਚ ਦੁਬਾਰਾ ਸੇਲ ਹੁੰਦੀ ਹੈ ਤਾਂ ਚਾਰ ਪੈਸੇ ਉੱਥੋਂ ਵੀ ਕਮਾ ਲੈਂਦੇ ਨੇ। ਪਰ ਗੱਲ ਉਹ ਆਂਦੀ ਹੈ ਉਹ।
ਇਹ ਤਾਂ ਸਾਰਾ ਕੁਝ ਕਰਦੇ ਨੇ ਜੀ।
ਹਾਂਜੀ।
ਦੇਖੋ, ਜਿਹੜੇ ਤਾਂ ਅਫਸਰਸ਼ਾਹੀ ਹੈ, ਉਹਨਾਂ ਦੇ ਘਰੇ ਤਾਂ ਜਿਹੜਾ ਮਹਿੰਗੇ ਬ੍ਰਾਂਡ ਨੇ ਉਹਨਾਂ ਦੀਆਂ ਸ਼ਰਾਬਾਂ ਪਹੁੰਚਦੀਆਂ ਨੇ।
ਜੀ।
ਜਿਹਾ ਜਿਹਾ ਕੋਈ ਜਿਹੜੇ ਅਫਸਰ ਦਾ ਅਹੁਦਾ ਹੈ, ਉਹੇ ਜਿਹੇ ਮੇਲ ਦਾ ਬ੍ਰਾਂਡ ਤੇ ਕੁਆਂਟੀਟੀ ਉਹਦੇ ਘਰੇ ਆਪ ਹੀ ਪਹੁੰਚ ਜਾਂਦੀ ਹੈ।
ਜੀ।
ਤੇ ਫਿਰ ਉਹ ਆਪਦੀਆਂ ਮਨਮਾਨੀਆਂ ਕਰਦੇ ਨੇ। ਫਿਰ 2 ਨੰਬਰ ਦਾ ਧੰਦਾ ਪਨਪਦਾ। ਜਿਹੜੀਆਂ 2 ਨੰਬਰ ਦੀਆਂ ਫੈਕਟਰੀਆਂ ਨੇ, ਉਹ ਵੀ ਲੀਡਰਾਂ ਦੀਆਂ ਨੇ, ਉਹਨਾਂ ਨੇ ਰੈਪਰ ਹੀ ਛਪਾਉਣੇ ਹੁੰਦੇ ਨੇ। ਜੇ ਰੈਪਰ ਕਿਸੇ ਮਰਜ਼ੀ ਕਿਸੇ ਪ੍ਰੈਸ ਤੋਂ ਛਪਾ ਕੇ ਲਾ ਕੇ ਵੇਚਤੀ, ਗੱਲ ਮੁੱਕ ਗਈ। ਦੂਜੀ ਗੱਲ ਇਹ ਹੈ, ਜੇ ਨਸ਼ਾ ਇਹਨਾਂ ਨੇ ਹਟਾਉਣਾ ਹੋਵੇ, ਸ਼ਰਾਬ ਦਾ ਨਸ਼ਾ, ਤਾਂ ਘੱਟ ਤੋਂ ਘੱਟ ਬੋਤਲਾਂ ਤਾਂ ਕੰਚ ਦੀਆਂ ਕਰ ਦੇਣ। ਜੇ ਕੰਚ ਦੀਆਂ ਬੋਤਲਾਂ ਕਰ ਦੇਣ ਤਾਂ ਅੱਧੀਆਂ ਇਹਨਾਂ ਦੀਆਂ ਫੁੱਟਦੀਆਂ ਨੇ, ਪਲਾਸਟਿਕ ਦੀ ਚ ਫੁੱਟਦੀ ਨਹੀਂ ਕੋਈ।
ਜੀ।
ਇਸ ਕਰਕੇ ਇਹਨਾਂ ਨੇ ਤਾਂ ਆਪਦਾ ਧੰਦਾ ਬਹੁਤ ਸੇਫ ਕੀਤਾ ਹੋਇਆ ਢੀਂਡਸਾ ਸਾਹਿਬ।
ਅੱਛਾ।
ਇਹ 70 ਸਾਲ ਜਿੱਦੇ ਦੇ ਆਜ਼ਾਦ ਹੋਇਆ, ਇਹਨਾਂ ਨੇ ਨੌਜਵਾਨੀ ਨੂੰ ਤਾਂ ਸੇਫ ਕੀਤਾ ਹੀ ਨਹੀਂ। ਇਹਨਾਂ ਨੇ ਤਾਂ ਆਪਦੇ ਧੰਦੇ, ਆਪਦਾ ਪੈਸਾ, ਇਹ ਆਪਦੀ ਸਿਆਸਤ, ਆਪਦੀ ਚੌਧਰ ਇਸੇ ਨੂੰ ਹੀ ਸੇਫ ਕਰਨ ਤੇ ਲੱਗੇ ਰਹੇ ਨੇ ਵੀ ਹੁਣ ਮੈਂ ਆ, ਫਿਰ ਮੇਰਾ ਮੁੰਡਾ ਹੋ ਜੂ, ਫਿਰ ਗਾਹਾਂ ਉਹਦਾ ਮੁੰਡਾ ਹੋ ਜੂ, ਫਿਰ ਕਿਸੇ ਦਾ, ਇਹ ਤਾਂ ਕਿਸੇ ਦਾ ਗੋਦ ਲੈ ਕੇ ਵੀ ਚਲਾ ਦਿੰਦੇ ਨੇ ਕੰਮ ਨੂੰ, ਵੀ ਮੇਰਾ ਨਾਂ ਚੱਲਣਾ ਚਾਹੀਦਾ, ਆਪਦੇ ਹੈ ਨਹੀਂ ਤਾਂ ਕਿਸੇ ਦਾ ਮੁੱਲ ਸੀ ਧਾਰਾ ਕਿਵੇਂ ਲੈ ਲਓ ਤੇ ਉਸ ਤਰ੍ਹਾਂ ਚਲਾਈ ਚੱਲੋ।
ਬਿਲਕੁਲ। ਅੱਛਾ, ਬਿਲਕੁਲ ਰਜਿੰਦਰ ਜੀ, ਤੇ ਇੱਕ ਜਾਂਦੇ ਜਾਂਦੇ ਇੱਕ ਕੁਐਸਚਨ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਨਸ਼ਾ ਹੈ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਪੰਜਾਬ ਦੇ ਵਿੱਚ ਵਾਕਈ ਨਸ਼ਾ ਹੈ, ਜਾਂ ਜਿਹੜੇ ਇੱਕ ਤੁਸੀਂ ਗੱਲ ਕਰੀ ਸੀਗੀ ਕਿ ਜਿਹੜੇ ਇੱਕ ਜਿਵੇਂ ਨਸ਼ਾ ਛੁਡਾਊ ਕੇਂਦਰ ਹੈ, ਉਹਦੇ ਵਿੱਚ ਵੀ ਕਹਿੰਦੇ ਕਿ ਇੱਕ ਗੋਲੀ ਦਿੱਤੀ ਜਾਂਦੀ ਹੈ, ਉਹਦੇ ਵਿੱਚ ਵੀ ਕਹਿੰਦੇ ਕਈ ਕਰੋੜਾਂ ਰੁਪਏ ਦਾ ਘਪਲਾ ਹੋ ਰਿਹਾ ਹੈ, ਕਰੋੜਾਂ ਰੁਪਏ ਦੀ ਜਿਹੜੀ ਲਾਗਤ ਲੱਗ ਰਹੀ ਹੈ, ਉਹ ਹੈ ਕੀ?
ਹਾਂਜੀ ਹਾਂਜੀ, ਉਹ ਬੂਪਰੀਨੋਰਫਿਨ ਦੀ ਗੋਲੀ ਹੁੰਦੀ ਹੈ, ਯਾਦ ਕਰ ਲਿਓ, ਬੂਪਰੀਨੋਰਫਿਨ ਹੁੰਦੀ ਹੈ।
ਉਹ ਹੈ ਕੀ ਹੈ ਜੀ? ਅੱਛਾ ਜੀ।
ਬੂਪਰੀਨੋਰਫਿਨ ਜ਼ਿਆਦਾ ਗੁਜਰਾਤ 'ਚ ਹੈ, ਕਿਉਂ ਗੁਜਰਾਤ ਜੇ ਆਪਣਾ ਜਿਹੜੇ ਆਕਾ ਨੇ ਉਹ ਗੁਜਰਾਤੀ ਨੇ।
ਜੀ।
ਜਿਹੜਾ ਵੀ ਮਤਲਬ ਇਸ ਤਰ੍ਹਾਂ ਦੀ ਕਮਾਈ ਦਾ ਸਾਧਨ ਹੈ, ਉਹ ਸਾਰਾ ਗੁਜਰਾਤ ਨੂੰ ਡਿਵੈਲਪ ਕਰਨ ਵਾਸਤੇ ਗੁਜਰਾਤ ਦੀਆਂ ਕੰਪਨੀਆਂ ਨੂੰ ਪਾਵਰਾਂ ਦਿੱਤੀਆਂ ਹੋਈਆਂ ਨੇ। ਉਹ ਇਹ ਕੀ ਹੈ ਨਾ ਜੀ, ਇਹ ਦੋ ਮੇਲ ਦੀ ਬਣਾਉਂਦੇ ਨੇ।
ਜੀ।
ਇੱਕ ਤਾਂ ਹੁੰਦੀ ਹੈ MD ਮਾਊਥ ਡਿਜ਼ੋਲਵ, ਇੱਕ ਹੁੰਦੀ ਹੈ ਦੂਜੀ ਪਲੇਨ।
ਜੀ।
ਉਹ ਜਿਹੜੇ ਇਹ ਕਹਿੰਦੇ ਨੇ ਵੀ ਟੀਕਾ ਲਾ ਕੇ ਮਰ ਗਿਆ, ਉਹ ਜਿਹੜੀ ਉਹ ਗੋਲੀ ਹੁੰਦੀ ਆ ਉਹਨੂੰ ਘੋਲ ਕੇ ਲਾ ਦਿੰਦੇ ਨੇ।
ਜੀ।
ਫਿਰ ਉਹ ਜਦੋਂ ਗੋਲੀ ਹੈ ਹੀ ਨਹੀਂ ਇਸ ਕੰਮ ਵਾਸਤੇ, ਉਹ ਇਸ ਲੋਟ ਹੋ ਗਿਆ ਤਾਂ ਬਣ ਜਾਂਦਾ ਚਿੱਟੇ ਦਾ ਟੀਕਾ। ਮਤਲਬ ਕਦੇ ਇਹਨਾਂ ਨੇ ਇਹ ਦੇਖਿਆ ਵੀ ਕਿ ਕਿਸੇ ਦਾ ਮਰੇ ਹੋਏ ਦਾ ਵੀ ਉਹਦਾ ਪੋਸਟਮਾਰਟਮ, ਵਿਸਰਾ ਰਿਪੋਰਟ, ਪੋਸਟਮਾਰਟਮ ਤਾਂ ਚਲੋ ਡਾਕਟਰ ਮੌਕੇ ਤੇ ਉਹ ਕਰ ਦਿੰਦੇ ਆ, ਵੀ ਜਿਹੜੀ ਵਿਸਰਾ ਰਿਪੋਰਟ ਹੈ ਬਾਹਰੋਂ ਆਉਂਦੀ ਹੈ ਲੈਬੋਰਟਰੀ ਚੋਂ, ਉਹ ਕਦੇ ਜਨਤਕ ਕੀਤੀ ਹੋਵੇ ਵੀ ਇਹ ਬੰਦਾ ਭਾਈ ਵਾਕਈ ਇਸ ਚੀਜ਼ ਨਾਲ ਮਰਿਆ,
ਜੀ।
ਫੇਰ ਪਤਾ ਲੱਗੇ ਜੀ। ਇਹ ਤਾਂ ਹੁਣ ਢੋਲ ਜਿਵੇਂ ਕਹਿੰਦੇ ਆ ਜੱਟ ਦਾ ਬਨੌਟੂ ਵਾਜਾ ਵਾਜਿਆਂ ਦੇ ਵਿੱਚ ਵੱਜਦਾ, ਉਹ ਮਤਲਬ ਸਾਰੇ ਉਹ ਕਰੀ ਜਾਂਦੇ ਆਪਣੇ ਜਚਾਈ ਹੋਈ ਹੈ, ਜਚਾਈ ਹੋਈ ਹੈ। ਉਹ ਕਹਿੰਦੇ ਤਾਂ ਹੁਣ ਕੀ ਹੈ ਵੀ ਜਦੋਂ ਮੁੰਡੇ ਗੈਂਗਵਾਰ 'ਚ ਜਾਂ ਆਪਸੀ ਦੁਸ਼ਮਣੀ ਦੇ ਵਿੱਚ ਮਰ ਜਾਂਦਾ ਕੋਈ ਇੱਕ ਦੂਜੇ, ਉਹਦੇ ਲਵੇ ਸਰਿੰਜ ਸੁੱਟ ਦਿੰਦੇ ਨੇ, ਗੱਲ ਮੁੱਕੀ, ਸਾਰੀ ਕਹਾਣੀ ਵੀ ਹੋਰ ਪਾਸੇ ਘੁੰਮ ਜਾਂਦੀ ਹੈ। ਪਹਿਲਾਂ ਤਾਂ ਨਹਿਰਾਂ 'ਚ ਸਿੱਟਦੇ ਹੁੰਦੇ ਜਾਂ ਗੱਡੀਆਂ ਦੀਆਂ ਲੀਹਾਂ ਤੇ ਸਿੱਟਦੇ ਹੁੰਦੇ ਜਾਂ ਕਿਤੇ ਹੋਰ ਸਿੱਟਦੇ ਹੁੰਦੇ ਖੂਹ ਟੋਭਿਆਂ 'ਚ ਡੈੱਡ ਬੋਡੀਆਂ। ਹੁਣ ਤਾਂ ਕੋਲੇ ਸਰਿੰਜ ਸਿੱਟ ਦਿੰਦੇ ਨੇ, ਸਾਰੀ ਗੇਮ ਹੀ ਘੁੰਮ ਜਾਂਦੀ ਹੈ।
ਬਿਲਕੁਲ ਰਜਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦੇ ਕੇ ਸਾਨੂੰ ਅੱਜ ਐਡੀ ਵੱਡੀ ਜਾਣਕਾਰੀ ਦਿੱਤੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਐਡੀ ਸਾਂਝੀ ਜਾਣਕਾਰੀ ਦਿੱਤੀ ਜੀ।
ਠੀਕ ਹੈ, ਸ਼ੁਕਰੀਆ ਜੀ।
ਤਾਂ ਦਰਸ਼ਕੋ, ਇਹ ਨੇ ਜੀ ਰਜਿੰਦਰ ਜੀ ਮਾਨਸਾ ਤੋਂ, ਜੋ ਕਿ ਵਿਸਥਾਰ ਨਾਲ ਉਹਨਾਂ ਨੇ ਦੱਸਿਆ ਕਿ ਨਸ਼ਾ ਹੈ ਕੀ, ਕਿੰਨੇ ਪ੍ਰਕਾਰ ਦਾ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਕੀ ਹੈ। ਤਾਂ ਅਗਰ ਆਪਾਂ ਗੱਲਬਾਤ ਕਰੀਏ ਕਿ ਨਸ਼ਾ ਪੂਰੇ ਵਰਲਡ ਦਾ ਇਹ, ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸਖਤ ਹੋਣਾ ਪੈਣਾ ਅਤੇ ਕੁਛ ਉਹਨਾਂ ਨੇ ਇਹ ਗੱਲ ਇਹੀ ਕਹੀ ਹੈ ਕਿ ਜਿੱਥੇ ਸਿਗਰਟ, ਸ਼ਰਾਬ, ਜਰਦਾ ਇਹਦੇ ਉੱਤੇ ਸਰਕਾਰਾਂ ਵੇਚ ਰਹੀਆਂ ਨੇ, ਠੇਕੇ 'ਤੇ ਸ਼ਰਾਬਾਂ ਵੇਚ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਚੀਜ਼ ਵੀ ਘਟਾਉਣਾ ਚਾਹੀਦਾ ਕਿ ਇਹਦੇ ਨਾਲ ਵੀ ਕਿਤੇ ਨਾ ਕਿਤੇ ਨਸ਼ਾ ਤਾਂ ਨਸ਼ਾ ਹੀ ਹੈ, ਮੌਤਾਂ ਤਾਂ ਹੁੰਦੀ ਹੀ ਨੇ। ਤਾਂ ਦਰਸ਼ਕੋ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਗਰ ਨਸ਼ੇ ਗੱਲ ਕਰੀਏ ਕਿ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਜਾਂ ਬਾਕੀ ਵੀ ਪੰਜਾਬ ਦੇ ਵਿੱਚ ਨਸ਼ਾ ਹੈ? ਤਾਂ ਇੱਕ ਆਉਣ ਵਾਲੀ ਜਾਂਚ ਵਿਸ਼ਾ ਹੈ ਅਤੇ ਤੁਹਾਡੀ ਇਹਦੇ ਵਿੱਚ ਕੀ ਰਾਏ ਆ, ਸਾਨੂੰ ਮੈਸੇਜ ਕਰੋ ਅਤੇ ਸਾਡੇ ਪ੍ਰੋਗਰਾਮ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਵਿਚਾਰ ਹੈ ਉਹ ਵੀ ਸਾਂਝੇ ਕਰੋ। ਅਤੇ ਐਸੇ ਵਿਸ਼ੇ ਲੈ ਕੇ ਅਤੇ ਹੋਰ ਕਿਸੇ ਵਿਸ਼ੇ 'ਤੇ ਆਪਾਂ ਗੱਲਬਾਤ ਕਰਾਂਗੇ, ਤਾਂ ਤਦ ਤੱਕ।